ਇਹ ਨੁਕਸਾਨ ਆ ਬਹੁਤ ਹੋ ਗਿਆ ਹੈ, ਸਾਰਾ ਝੋਨਾ ਝੋਨਾ ਡੁੱਬਿਆ ਖਲਿਆ ਹੈ ਤੇ ਇੱਥੇ 8-8 ਫੁੱਟ ਪਾਣੀ ਹੈ ਤੇ ਸਾਨੂੰ ਤਾਂ ਕੋਈ ਉਮੀਦ ਨਹੀਂ ਇੱਥੇ ਵੀ ਕਣਕ ਦੀ ਬੀਜੀਵਣ ਦੀ ਵੀ।
ਮੁਆਵਜ਼ਾ ਮਿਲੇ ਜਾਂ ਪਾਣੀ ਥੋੜ੍ਹਾ ਕਢਾਇਆ ਜਾਵੇ, ਕਣਕ ਦੀ ਫਸਲ ਗੱਡੀ ਜਾਵੇ। ਇਹ ਨਹੀਂ ਤਾਂ ਹੋਰ ਫਸਲ ਕਦੇ ਨਾ ਇਹਨਾਂ ਦੀ ਗੱਡੀਣੀ, ਸਾਲ ਭਰ ਇਹਨਾਂ ਦਾਣਾ ਪੱਕਾ ਇੱਥੋਂ ਹੀ ਖਾਣਾ ਹੈ।
ਘੱਟ ਤੋਂ ਘੱਟ 8 ਫੁੱਟ ਪਾਣੀ ਹੈ ਉਹਦੇ 'ਚ, ਹੋ ਸਕਦਾ 9 ਵੀ ਹੋਵੇ, ਤੇ ਇਹਨਾਂ ਨੂੰ ਉਹਨਾਂ ਦੀ ਫਸਲ ਦਾ ਮਿਲਣਾ ਚਾਹੀਦਾ ਹੈ।
Fazilka ਦੇ ਪਿੰਡ ਮਹਾਤਮ ਨਗਰ ਨਿਵਾਸੀ ਪਰਿਵਾਰ ਨੇ ਉਹਨਾਂ ਦੇ ਹੋਏ ਨੁਕਸਾਨ ਦਾ ਮੁਆਵਜ਼ਾ ਦੇਣ ਦੀ ਗੁਹਾਰ ਲਗਾਈ ਹੈ। ਉਹਨਾਂ ਨੇ ਦੱਸਿਆ ਕਿ ਉਹਨਾਂ ਦੀ ਜ਼ਮੀਨ ਨਾਲ ਦੇ ਪਿੰਡ ਦੋਨਾ ਨਾਨਕਾ ਦੇ ਨਜ਼ਦੀਕ ਹੈ, ਜਿੱਥੇ ਉਹ ਆਪਣੀਆਂ ਫਸਲਾਂ ਦੀ ਬਿਜਾਈ ਕਰਦੇ ਹਨ। ਹੜ੍ਹ ਕਾਰਨ ਉਹਨਾਂ ਦੀ ਸਾਰੀ ਫਸਲ ਤਬਾਹ ਹੋ ਗਈ ਹੈ। ਇਸ ਸਮੇਂ ਵੀ ਉਹਨਾਂ ਦੇ ਖੇਤ 7 ਤੋਂ 8 ਫੁੱਟ ਤੱਕ ਪਾਣੀ ਨਾਲ ਭਰੇ ਹੋਏ ਹਨ, ਜਿਸ ਦੇ ਚਲਦਿਆਂ ਉਹਨਾਂ ਨੂੰ ਇਸ ਵਾਰ ਆਪਣੀ ਕਣਕ ਦੀ ਬਿਜਾਈ ਕਰਨ ਦੀ ਵੀ ਕੋਈ ਉਮੀਦ ਨਜ਼ਰ ਨਹੀਂ ਆ ਰਹੀ ਹੈ, ਜਿਸ ਕਾਰਨ ਉਹਨਾਂ ਦੀ ਚਿੰਤਾ ਹੋਰ ਵੀ ਵੱਧ ਗਈ ਹੈ। ਪੀੜਤ ਪਰਿਵਾਰ ਨੇ ਸਰਕਾਰ ਤੋਂ ਉਹਨਾਂ ਦੇ ਨੁਕਸਾਨ ਦਾ ਵੱਧ ਤੋਂ ਵੱਧ ਮੁਆਵਜ਼ਾ ਦੇਣ ਦੀ ਗੁਹਾਰ ਲਗਾਈ ਹੈ।
ਮੇਰਾ ਨਾਮ ਲੇਖ ਸਿੰਘ ਹੈ, ਮਹਾਤਮ ਨਗਰ ਦਾ ਰਹਿਣ ਵਾਲਾ ਜੀ। ਤੇ ਸਾਡਾ ਵੇਖੋ ਜੀ, ਇਹ ਨੁਕਸਾਨ ਆ ਬਹੁਤ ਹੋ ਗਿਆ ਹੈ, ਸਾਰਾ ਝੋਨਾ ਝੋਨਾ ਡੁੱਬਿਆ ਖਲਿਆ ਹੈ ਤੇ ਇੱਥੇ 8-8 ਫੁੱਟ ਪਾਣੀ ਹੈ ਤੇ ਸਾਨੂੰ ਤਾਂ ਕੋਈ ਉਮੀਦ ਨਹੀਂ ਇੱਥੇ ਵੀ ਕਣਕ ਦੀ ਬੀਜੀਵਣ ਦੀ ਵੀ। ਇੱਥੇ ਜੀ ਸਾਡੇ ਲਗਭਗ ਤਾਏ ਚਾਚਿਆਂ ਦੀ ਬਣ ਜਾਂਦੀ ਹੈ 40-50 ਕਿੱਲਾ ਜੀ। ਪਾਣੀ ਇੱਥੇ ਕਿਧਰੇ 8-8 ਫੁੱਟ ਖੜਾ ਹੈ, ਕਿਧਰੇ 7 ਫੁੱਟ ਖੜਾ ਹੈ। ਇੱਥੇ ਪਾਸੇ ਤਾਂ ਲਗਭਗ ਇੱਥੇ 100 ਕਿੱਲੇ ਦੇ ਲਗਭਗ ਖੜਾ ਹੈ ਜੀ। ਇਸ ਤੋਂ ਬਾਅਦ ਸਾਰੇ ਪਿੰਡਾਂ 'ਚ ਇਵੇਂ ਪਾਣੀ ਖੜਾ ਹੈ ਜੀ। ਸਾਨੂੰ ਉਮੀਦ ਨਜ਼ਰ ਨਹੀਂ ਆ ਰਹੀ ਜੀ ਵੀ ਇਸ ਤਰ੍ਹਾਂ ਵੀ ਸਾਡੀ ਕਣਕ ਵੀ ਨਹੀਂ ਬੀਜੀਣੀ। ਹਾਂਜੀ, ਕਿਉਂ 8-8 ਫੁੱਟ ਪਾਣੀ ਖੜਾ ਹੈ ਤੇ ਇਹਦੇ ਵਿੱਚ ਮੁਸ਼ਕਲ ਹੈ ਕਣਕ ਤਾਂ।
ਕਣਕ ਵੀ ਔਖੀ ਹੋ।
ਹਾਂਜੀ, ਕਣਕ ਵੀ ਔਖੀ ਹੋ ਜੀ, ਖਾਣ ਨੂੰ ਵੀ ਔਖਾ ਕੰਮ ਹੋ ਜਾਂਦਾ ਸਾਡਾ ਤਾਂ, ਕਿਉਂ ਦਿਹਾੜੀ ਦੱਪੇ ਦਾ ਵੀ ਸਾਡਾ ਕੰਮ ਬੰਦ ਹੋਇਆ ਪਿਆ ਹੈ। ਤੇ ਸਾਨੂੰ ਤਾਂ ਇਹ ਹੈਗੀ ਹੈ ਉਮੀਦ ਸਰਕਾਰ ਨੂੰ ਵੀ ਸਾਡਾ ਜਾਂ ਤਾਂ ਪਾਣੀ ਕੱਢਿਆ ਜਾਵੇ ਤੇ ਜਾਂ ਇਹਦਾ ਫਿਰ ਡਬਲ ਮੁਆਵਜ਼ਾ ਦਿੱਤਾ ਜਾਵੇ। ਹਾਂਜੀ, 2 ਸਾਲਾਂ ਦਾ ਜੀ। ਕੁਛ ਮਿਲ ਰਿਹਾ ਹੈ, ਜਿਵੇਂ ਸਹਾਇਤਾ ਲਿਆਂਦੇ ਨੇ ਕੋਈ ਪੈਸਾ ਪਾ ਲੈ ਕੇ, ਉਹ ਸਾਡੇ ਘਰ ਵਿੱਚ ਕਮ ਸੇ ਕਮ 8-10 ਘਰ ਤੇ ਸਾਨੂੰ ਵੀ ਛੱਡ ਜਾਂਦੇ ਨੇ। ਉਹ ਜੀ ਪਾਰਟੀ ਬਾਜ਼ੀਆਂ ਨੇ, ਉਹਨਾਂ ਨਾਲ ਨਹੀਂ, ਪਿੰਡ ਵਾਲਿਆਂ ਨਾਲ। ਉਥੋਂ ਆਵਦੇ ਆਵਦੇ ਘਰਾਂ ਚੋਂ ਵੰਡਾ ਕੇ ਤੇ ਵਾਪਸ ਲੈ ਜਾਂਦੇ ਨੇ। ਅੱਗੇ ਇੱਕ ਦਿਨ ਆਏ ਸੀ ਬਠਿੰਡੇ ਤੋਂ, ਉਹਨਾਂ ਵੀ ਆਪਣੇ ਘਰਾਂ ਵਿੱਚ ਕੋਈ ਨਹੀਂ ਲਿਆਂਦਾ, ਆਪ ਆਪਦੇ ਘਰਾਂ 'ਚ ਵੰਡ ਕੇ, ਕਿਵੇਂ 10-10 ਹਜ਼ਾਰ ਆਇਆ ਨੇ, ਆਪਦੇ ਘਰਾਂ 'ਚ ਵੰਡ ਕੇ ਤੇ ਵਾਪਸ ਕਰ ਲਗੇ ਨੇ। ਚਲੋ ਜੀ, ਉਹਨੇ ਦਰਾਂ ਨੇ ਸਾਨੂੰ ਨਹੀਂ ਮਦਦ ਮਿਲੀ ਜੀ। ਹੋਰ ਸਾਨੂੰ ਕੋਈ ਰਾਸ਼ਨ ਰੂਸ਼ਨ ਕਿਹੜੇ ਸਹਾਇਤਾ ਵਾਲੇ ਦੇ ਜਾਂਦੇ ਨੇ, ਕੋਈ ਆਟਾ ਵਗੈਰਾ, ਕੋਈ ਦਾਲ ਵਗੈਰਾ। ਅਸੀਂ ਤੇ ਇਹ ਮੰਗ ਕਰਨੇ ਜੀ, ਸਾਡੇ ਇਹ ਸਾਨੂੰ ਮੁਆਵਜ਼ਾ ਦਿੱਤਾ ਜੇ ਡਬਲ, ਕਿਉਂ ਇੱਕ ਇੱਕ ਵਾਰੀ ਤਾਂ ਦੇਵਣ ਦੇਵੇ ਦੀ ਸਰਕਾਰ, ਤੇ ਸਾਡੀ ਇਹ ਮੰਗ ਹੈ ਵੀ ਸਾਨੂੰ ਡਬਲ ਮੁਆਵਜ਼ਾ ਦਿੱਤਾ ਜਾਵੇ, 20-20 ਹਜ਼ਾਰ ਰੋਜ਼ ਪਰ ਦਿੱਤਾ ਜਾਵੇ। ਗੱਲ ਹੋਈ ਸੀ, ਉਹ ਕਹਿੰਦੇ ਵੀ 20-20 ਹਜ਼ਾਰ ਦੇਵਾਂਗੇ। ਤੇ ਬਾਕੀ ਅਸੀਂ ਵੀ ਉਹਨੂੰ ਕਿਹਾ ਸੀ ਵੀ ਪਾਣੀ ਦਾ ਕੋਈ ਪ੍ਰਬੰਧ, ਉਹ ਕਹਿੰਦਾ ਵੀ ਪਾਣੀ ਥੋੜਾ ਜਿਹਾ ਘੱਟ ਲਵੇ, ਜੇ ਹਿਸਾਬ ਲੱਗਾ ਤਾਂ ਲਾ ਦੇਵਾਂਗੇ ਪਾਣੀ ਤੁਹਾਡੇ ਦਾ, ਨਹੀਂ ਤਾਂ ਫਿਰ ਅਸੀਂ ਕਿ ਜਨਾਬ ਇਹਦਾ ਪਾਣੀ ਕਿਹੜੇ ਪਾਸੇ ਨਿਕਾਸ ਕਰਾਂਗੇ? ਨਿਕਾਸ ਹੋ ਨਹੀਂ ਸਕਦਾ, ਕਿਉਂ ਜਿਹੜੀ ਨਦੀ ਹੈ, ਨਦੀ ਤੋਂ 2 ਕਿਲੋਮੀਟਰ ਦੂਰ ਹੈ। ਉਹਨਾਂ ਤੇ ਜੇ ਇੰਨੀ ਗੱਲ ਕੀਤੀ ਵੀ ਅਸੀਂ ਇੱਕ ਇੱਕ ਵਾਰੀ ਮੁਆਵਜ਼ਾ ਦੇ ਸਕਨੇ। ਉਹ ਜੀ ਜੇ ਸਰਕਾਰ ਮਦਦ ਕਰੇ ਕੁਛ ਤੇ ਫਿਰ ਤਾਂ ਗੁਜ਼ਾਰਾ ਚੱਲ ਸਕਦਾ ਹੈ। ਵੀ ਆਦਾ ਦੇ ਜਾਣ ਕੋਈ 5 ਪੁੱਜੇ, 10 ਪੁੱਜੇ, ਕਿਵੇਂ ਘਰ ਹੈਗੇ, ਕਿਵੇਂ ਉਹਨੇ ਅਸੀਂ 9, 8, 10 ਘਰ ਹੈਗੇ, ਸਾਨੂੰ 1 ਰੁਪਈਆ ਨਹੀਂ ਮਿਲਾ। ਕੋਈ ਕਣਕ ਦਾ ਪ੍ਰਬੰਧ ਕੋਈ ਕੀਤਾ ਜਾਵੇ।
ਸਾਡੇ ਕੁੜਮ ਨੇ, ਇਹਨਾਂ ਦੀ ਫਸਲਾਂ ਡੁੱਬ ਚੁੱਕੀਆਂ ਨੇ, ਇਹਨਾਂ ਨੂੰ ਕੋਈ ਮੁਆਵਜ਼ਾ ਨਹੀਂ ਦਿੱਤਾ ਗਿਆ। ਕੋਈ ਆਉਣ ਦਾ ਸਮਾਨ ਮਾੜਾ ਮੋਟਾ ਮਿਲਦਾ ਹੈ ਤੇ ਦੂਸਰਾ ਜਿਹੜੇ 10-10 ਹਜ਼ਾਰ ਰੁਪਈਆ ਆਉਂਦਾ ਹੈ, ਪਿੰਡ 'ਚ 10 ਘਰ ਇਹਨਾਂ ਨੂੰ ਛੱਡ ਕੇ ਚਲੇ ਜਾਂਦੇ ਨੇ। ਠੀਕ ਹੈ, ਤੇ ਦੂਸਰਿਆਂ ਨੂੰ ਸਭ ਨੂੰ ਰਾਸ਼ਨ ਹੀ ਮਿਲ ਰਿਹਾ ਹੈ ਨਵਾਂ ਸਿਰ, ਇਹਨਾਂ ਨੂੰ ਮਾੜਾ ਮੋਟਾ ਮਿਲਦਾ ਹੈ, ਕਹਿੰਦੇ ਨੇ 10 ਘਰ ਇਹ ਟਾਲੇ ਗਏ। ਪੈਸਾ ਆਇਆ 10-10 ਹਜ਼ਾਰ, ਆਪੋ ਥਾਂ ਕੁੰਜਲ ਗਏ ਕਰਿੰਦੇ। ਹਾਂ, ਇਹਨਾਂ ਨੂੰ ਨਹੀਂ ਮਿਲਿਆ 10 ਘਰਾਂ ਨੂੰ। ਪਾਣੀ ਘਟਾਇਆ ਜਾਵੇ ਤੇ ਕਣਕ ਬੀਜੀ ਜਾਏਗੀ, ਜੇ ਨਾ ਘਟਾਇਆ ਜਾਵੇ ਤੇ ਮੁੜ ਇਹਨਾਂ ਨੂੰ ਵੱਧ ਤੋਂ ਵੱਧ ਮੁਆਵਜ਼ਾ ਮਿਲਣਾ ਚਾਹੀਦਾ, ਡਬਲ ਮੁਆਵਜ਼ਾ ਮਿਲੇ ਜਾਂ ਪਾਣੀ ਥੋੜ੍ਹਾ ਕਢਾਇਆ ਜਾਵੇ, ਕਣਕ ਦੀ ਫਸਲ ਗੱਡੀ ਜਾਵੇਗੀ। ਜੇ ਨਹੀਂ ਤਾਂ ਹੋਰ ਫਸਲ ਕਦੇ ਨਾ ਇਹਨਾਂ ਦੀ ਗੱਡੀਣੀ, ਸਾਲ ਪਾਰ ਇਹਨਾਂ ਦਾਣਾ ਪੱਕਾ ਇੱਥੋਂ ਹੀ ਖਾਣਾ ਹੈ। ਮਦਦ ਇਹ ਕਰੇ ਵੀ ਇਹਨਾਂ ਨੂੰ ਮੁਆਵਜ਼ਾ ਮਿਲ ਜਾਏ ਵੱਧ ਤੋਂ ਵੱਧ, ਕਣਕ ਦਾ ਪ੍ਰਬੰਧ ਕੀਤਾ ਜਾਵੇ ਇਹਨਾਂ ਨੂੰ। 10 ਪਰਿਵਾਰ ਹੈਗੇ ਨੇ ਲੱਖੂ ਸਿੰਘ ਵਾਰੀ, ਤੇ ਇਹਨਾਂ ਨੂੰ ਨਹੀਂ ਮਿਲਿਆ, ਨਾ ਦੇਸੂਰਾਂ ਨੂੰ ਮਿਲਿਆ ਰਾਸ਼ਨ, ਤੇ ਰਾਸ਼ਨ ਮਿਲਦਾ ਰਿਹਾ ਮਾੜਾ ਮੋਟਾ ਤੇ ਪੈਸਾ ਨਹੀਂ ਮਿਲਿਆ।
ਕੋਈ ਹੁੰਦਾ ਮਾੜਾ ਮੋਟਾ ਜਿੰਨਾ ਵੀ ਆਂਦਾ ਹੈ, ਮੰਨ ਲਓ ਰਾਸ਼ਨ ਤੇ ਰਾਸ਼ਨ ਤਾਂ ਮਿਲ ਹੀ ਜਾਂਦਾ ਹੈ। ਤੇ ਜੋ ਮੰਨ ਲਓ ਪੈਸਾ ਆਂਦਾ ਉਹ ਪੈਸਾ ਪਿੱਛਾ ਰੁਕ ਜਾਂਦਾ ਹੈ। ਜਿੰਨਾ ਨੂੰ ਮੰਨ ਲਓ ਜੋ ਫਸਲ ਜਿਹੜੀ ਬੀਜਣੀ ਹੈ, ਉਹ ਪਿੱਛੇ ਮੁੰਡਾ ਆਪਣਾ ਲੱਗਾ ਫਿਰਦਾ ਹੈ, ਉਹ ਪ੍ਰਾਹੁਣਾ ਆਪਣਾ। ਘੱਟ ਤੋਂ ਘੱਟ 8 ਫੁੱਟ ਪਾਣੀ ਹੈ ਉਹਦੇ 'ਚ, ਹੋ ਸਕਦਾ 9 ਵੀ ਹੋਵੇ ਤਾਂ। ਤੇ ਨੂੰ ਨਾਂ ਦੀ ਫਸਲ ਦਾ ਮਿਲਣਾ ਚਾਹੀਦਾ ਹੈ। ਇਹਦੇ 'ਚ ਕੋਈ ਝੋਨਾ ਨਹੀਂ ਬੀਜਣਾ, ਕੋਈ ਕਣਕ ਨਹੀਂ, ਕੋਈ ਪੱਠਾ ਵਗੈਰਾ ਵਗੈਰਾ ਕੁਛ ਨਹੀਂ ਬੀਜਣਾ ਇਹਦੇ 'ਚ। ਘੱਟ ਤੋਂ ਘੱਟ 3-4 ਮਹੀਨੇ ਨਹੀਂ ਬੀਜਣਾ ਇਹਦੇ 'ਚ। ਸਰਕਾਰ ਨੂੰ ਇਹ ਅਪੀਲ ਕਰਦਾ ਕਿ ਨਾਂ ਦੇ ਵਾਸਤੇ ਜੋ ਵੀ ਮੰਨ ਲਓ ਫਸਲ, ਜੋ ਵੀ ਉੱਤੋਂ ਮੰਨ ਲਓ ਰਾਸ਼ਨ ਆਂਦਾ, ਉਹਨਾਂ ਨੂੰ ਬਿਜਾਈ ਜਾਵੇ। ਜੇ ਅਬਲ ਮੰਨ ਲਓ ਨਹੀਂ ਬੀਜੀਂਦੀ ਤੇ ਇਹਦੇ ਕਣਕ ਦਿੱਤੀ ਜਾਵੇ।